ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਸਤਾਸੀ ਨੰਬਰ ਟੈਸਟ ਸਰਲ ਕਰੋ ਦੇ ਸਵਾਲ ਆ ਜਿਹੜੇ ਉਹ ਕਰਦੇ ਪਏ ਆ। ਤਾਂ ਬੇਟਾ, ਸਰਲ ਕਰੋ ਦੇ ਵਿੱਚ ਆ ਪਹਿਲਾ ਸਵਾਲ ਆ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਆਏ ਹੋਏ ਸਵਾਲ ਹੈਗੇ ਆ ਬੇਟਾ। ਤੇ ਆ ਬੇਟਾ ਸਰਲ ਕਰੋ ਦਾ ਸਵਾਲ ਆ ਬੇਟਾ। ਸਭ ਤੋਂ ਪਹਿਲਾਂ ਆਪਾਂ ਬੋਡਮਾਸ ਰੂਲ ਨੂੰ ਫੋਲੋ ਕਰਦੇ ਹਾਂ। ਬੋਡਮਾਸ ਰੂਲ ਦੇ ਅਕੋਰਡਿੰਗਲੀ ਬੇਟਾ ਪਹਿਲਾਂ ਬਰੈਕਟਾਂ ਬਰੈਕਟਾਂ ਦੇ ਵਿੱਚ ਸਭ ਤੋਂ ਛੋਟੀ ਬਰੈਕਟ ਡੰਡਾ ਬਰੈਕਟ ਹੁੰਦੀ ਹੈ। ਤਾਂ ਬੇਟਾ ਆਹ ਬਰੈਕਟ ਨੂੰ ਆਪਾਂ ਪਹਿਲੇ ਸਟੈਪ 'ਚ ਹੱਲ ਕਰ ਲੈਂਦੇ। ਇਹ ਬਣ ਗਿਆ ਦਸ ਗੁਣਾ ਦਸ ਜਮਾ ਚਾਰ ਸੌ ਤਕਸੀਮ ਕੁੰਡਲਦਾਰ ਬਰੈਕਟ ਸ਼ੁਰੂ ਸੌ ਮਾਈਨਸ। ਤਾਂ ਮਾਈਨਸ ਬੇਟਾ ਕੀ ਹੋਣਾ ਇਹਦੇ ਵਿੱਚ? ਮਾਈਨਸ ਆ ਦਸ ਤੇ ਤੀਹ, ਪਹਿਲਾਂ ਗੁਣਾ ਕਰਾਂਗੇ ਤੇ ਪੰਜਾਹ ਮਾਈਨਸ ਤੀਹ ਵੀਹ, ਸੌ ਮਾਈਨਸ ਵੀਹ ਆ ਗਿਆ, ਠੀਕ ਹੈ। ਕੁੰਡਲਦਾਰ ਬਰੈਕਟ ਬੰਦ, ਵੱਡੀ ਬਰੈਕਟ ਬੰਦ। ਹੁਣ ਬੇਟਾ ਅਗਲੇ ਸਟੈਪ ਦੇ ਵਿੱਚ ਬੇਟਾ ਅਸੀਂ ਆ ਸੌ ਮਾਈਨਸ ਵੀਹ ਕੁੰਡਲਦਾਰ ਬਰੈਕਟ ਖਤਮ ਕਰਾਂਗੇ। ਸੌ ਮਾਈਨਸ ਵੀਹ ਅੱਸੀ ਆ ਗਿਆ ਤੇ ਚਾਰ ਸੌ ਤਕਸੀਮ ਅੱਸੀ ਇਹ ਆ ਗਿਆ ਦਸ ਗੁਣਾ ਦਸ ਜਮਾ ਚਾਰ ਸੌ ਬਟਾ ਅੱਸੀ। ਬੇਟਾ ਕੁੰਡਲਦਾਰ ਬਰੈਕਟ ਦੇ ਵਿੱਚ ਤਕਸੀਮ ਹੈਗੀ ਹੈ, ਤਕਸੀਮ ਅੱਸੀ ਬਣਦੇ ਪਏ ਤੇ ਇਹ ਚਾਰ ਸੌ ਤਕਸੀਮ ਅੱਸੀ ਹੈ, ਅੱਠ ਪੰਜ ਚਾਲੀ। ਤਾਂ ਇਹ ਬਣ ਗਿਆ ਦਸ ਗੁਣਾ ਦਸ ਸੌ ਜਮਾ ਪੰਜ। ਪਹਿਲਾਂ ਗੁਣਾ ਕਰਾਂਗੇ ਨਾ, ਦਸ ਦਾ ਆ ਸੌ, ਸੌ ਜਮਾ ਪੰਜ ਬਣ ਗਿਆ ਇੱਕ ਸੌ ਪੰਜ, ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ ਬੇਟਾ ਇਹਦੇ ਕਿਹੜੇ ਹੈਗੇ ਆ। ਇਹ ਆ ਬੇਟਾ ਇੱਕ ਸੌ ਪੰਜ ਡੀ ਵਨ ਆਨਸਰ ਦਿੰਦਾ ਪਿਆ, ਡੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦੋ, ਠੀਕ ਹੈ ਬੇਟਾ। ਇਹਦੇ ਵਿੱਚ ਬੇਟਾ ਥੋੜੀ ਜਿਹੀ ਪ੍ਰੋਬਲਮ ਆਉਂਦੀ ਪਈ ਹੈ, ਜਮਾ ਦਾ ਜਿਹੜਾ ਛੋਟਾ ਨਿਸ਼ਾਨ ਆ ਅਸਲ ਦੇ ਵਿੱਚ ਭਾਗ ਹੈਗੀ ਹੈ, ਠੀਕ ਹੈ। ਨੈਕਸਟ ਬੇਟਾ ਮੈਂ ਇਹਨੂੰ ਹੱਥ ਨਾਲ ਲਿਖ ਕੇ ਭੇਜ ਦੂੰਗਾ ਕਿਉਂਕਿ ਕੰਪਿਊ ਮੋਬਾਈਲ ਦੇ ਵਿੱਚ ਨਾ ਇਹ ਟਾਈਪ ਕਰਨ ਦੀ ਫੈਸਿਲਿਟੀ ਨਹੀਂ ਹੁੰਦੀ ਬਰੈਕਟਾਂ ਨੂੰ। ਤਾਂ ਬੇਟਾ ਅਸੀਂ ਛੋਟੀਆਂ ਬਰੈਕਟਾਂ ਅਲੱਗ ਖਤਮ ਕਰਨੀਆਂ ਆ। ਵੀਹ ਤਕਸੀਮ ਪੰਜ ਬੇਟਾ ਚਾਰ ਰਹਿ ਗਏ, ਚਾਰ ਤਕਸੀਮ ਦੋ ਜਮਾ ਸੋਲਾਂ, ਸੋਲਾਂ ਜਮਾ ਅੱਠ, ਸੋਲਾਂ ਤਕਸੀਮ ਅੱਠ ਦੋ ਆ ਗਏ ਬੇਟਾ। ਬਰੈਕਟ ਖੋਲ ਲਈ ਆਪਾਂ, ਆ ਤਕਸੀਮ ਹੈ, ਗੁਣਾ ਦੋ ਜਮਾ ਦਸ ਤਕਸੀਮ ਪੰਜ ਦੋ ਆ ਗਏ ਬੇਟਾ, ਗੁਣਾ ਤਿੰਨ ਜਮਾ ਦੋ, ਆ ਬੇਟਾ ਲੰਬਾ ਨਿਸ਼ਾਨ ਆ, ਤਿੰਨ ਜਮਾ ਦੋ ਪੰਜ ਆ ਗਏ, ਠੀਕ ਹੈ ਬੇਟਾ। ਹੁਣ ਆਪਾਂ ਜਿਹੜਾ ਹੈਗਾ ਚਾਰ ਤਕਸੀਮ ਦੋ ਦੋ ਆ ਗਏ, ਜਮਾ ਦੋ ਗੁਣਾ ਦੋ ਚਾਰ ਆ ਗਏ, ਪਹਿਲਾਂ ਗੁਣਾ ਕਰਾਂਗੇ, ਠੀਕ ਹੈ ਬੇਟਾ। ਤਾਂ ਜਮਾ ਦੋ ਗੁਣਾ ਪੰਜ ਦਸ ਆ ਗਏ, ਦੋ ਤੇ ਚਾਰ ਛੇ ਤੇ ਦਸ ਸੋਲਾਂ, ਉੱਤਰ ਕਿੰਨਾ ਆ ਗਿਆ? ਸੋਲਾਂ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ ਬੇਟਾ, ਆਲਟਰਨੇਟਿਵ ਆਨਸਰ 'ਚ ਕਿੱਥੇ ਸੋਲਾਂ ਆਉਂਦਾ ਪਿਆ? ਤਾਂ ਬੇਟਾ ਆ ਸੀ ਵਨ ਸੋਲਾਂ ਆਨਸਰ ਦਿੰਦਾ ਪਿਆ, ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਦੇ ਵਿੱਚ ਧਿਆਨ ਦੇ ਨਾਲ ਦੇਖੋ ਕਿਵੇਂ ਕਰਨਾ ਆਪਾਂ। ਤਾਂ ਸਵਾਲ ਨੰਬਰ ਤਿੰਨ ਦੇ ਵਿੱਚ ਵੀ ਬੇਟਾ ਇਸੇ ਤਰ੍ਹਾਂ ਸਰਲ ਕਰੋ ਦਾ ਸਵਾਲ ਹੈਗਾ ਹੈ, ਤੁਸੀਂ ਧਿਆਨ ਨਾਲ ਦੇਖੋ।
ਆ ਬੇਟਾ, ਪਹਿਲਾਂ ਆਪਾਂ ਬਰੈਕਟ ਵਾਲੀਆਂ ਰਕਮਾਂ ਹੱਲ ਕਰਾਂਗੇ, ਠੀਕ ਹੈ। ਤਾਂ ਬਰੈਕਟ ਦੇ ਵਿੱਚ ਕੀ ਹੈਗਾ? ਬਰੈਕਟ ਦੇ ਵਿੱਚ ਫੇਰ ਬੇਟਾ ਅਸੀਂ ਗੁਣਾ ਤੇ ਉਹਨੂੰ ਫੋਲੋ ਕਰਨਾ ਹੁੰਦਾ। ਪਹਿਲਾਂ ਗੁਣਾ ਹੈ ਨਾ, ਦੋ ਆਪਾਂ ਇੱਕ ਬਟਾ ਤੇਰਾਂ, ਵੱਡੀ ਬਰੈਕਟ ਸ਼ੁਰੂ, ਸੱਤ ਜਮਾ ਆ ਗੁਣਾ ਵਾਲੇ ਅਲੱਗ, ਦੋ ਪੰਜ ਦਸ, ਗਿਆਰਾਂ ਦਾਇਆ ਇੱਕ ਸੌ ਦਸ, ਇੱਕ ਸੌ ਦਸ ਜਮਾ ਫੇਰ ਗੁਣਾ ਤੇਰਾਂ ਦੂਣਾ ਛੱਬੀ, ਠੀਕ ਹੈ ਬੇਟਾ। ਤਾਂ ਵੱਡੀ ਬਰੈਕਟ ਬੰਦ, ਇਹ ਇੱਕ ਸੌ ਦਸ ਜਮਾ ਛੱਬੀ ਆ ਇੱਕ ਬਟਾ ਤੇਰਾਂ ਆ ਬੇਟਾ, ਇੱਕ ਸੌ ਦਸ ਜਮਾ ਛੱਬੀ, ਇੱਕ ਸੌ ਛੱਤੀ, ਇੱਕ ਸੌ ਛੱਤੀ ਤੇ ਸੱਤ ਇੱਕ ਸੌ ਤਰਤਾਲੀ, ਇਹ ਆ ਗਿਆ ਇੱਕ ਬਟਾ ਤੇਰਾਂ ਗੁਣਾ ਇੱਕ ਸੌ ਤਰਤਾਲੀ, ਬਟਾ ਇੱਕ ਵੀ ਕਰ ਸਕਦੇ ਹਾਂ, ਠੀਕ ਹੈ ਬੇਟਾ। ਤਾਂ ਬੇਟਾ ਇਹ ਤੇਰਾਂ ਦੇ ਪਹਾੜੇ ਤੇ ਕੱਟੇ ਜਾਣਗੇ, ਇੱਕ ਸੌ ਤਰਤਾਲੀ, ਤੇਰਾਂ ਏਕਮ ਤੇਰਾਂ ਤੇ ਤੇਰਾਂ ਦੇ ਇੱਕ ਬਚ ਗਿਆ, ਤੇਰਾਂ ਏਕਮ ਤੇਰਾਂ, ਤੇਰੋ ਗਿਆਰਾਂ, ਇੱਕ ਸੌ ਤਰਤਾਲੀ ਹੁੰਦੇ ਆ, ਠੀਕ ਹੈ ਬੇਟਾ। ਤਾਂ ਆਨਸਰ ਗਿਆਰਾਂ ਆ ਗਿਆ ਸਾਡਾ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ। ਆਲਟਰਨੇਟਿਵ ਆਨਸਰ ਜਿਹੜਾ ਸੀ ਵਨ ਸਾਡਾ ਰਾਈਟ ਆਨਸਰ ਆਉਂਦਾ ਪਿਆ, ਤਾਂ ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਰ, ਦੋ ਹਜ਼ਾਰ ਬਾਈ ਦੇ ਵਿੱਚ ਆਇਆ ਹੋਇਆ ਸਵਾਲ ਹੈਗਾ ਬੇਟਾ ਇਹ। ਤਾਂ ਇਹਦੇ ਵਿੱਚ ਵੀ ਬੇਟਾ ਇਸੇ ਤਰ੍ਹਾਂ ਹੀ ਦੋ ਸੀ ਇੱਕ ਬਟਾ ਸਤਾਰਾਂ ਤਕਸੀਮ ਆ ਸਤਾਰਾਂ ਦੂਣਾ ਚੌਂਤੀ ਤੇ ਇੱਕ ਪੈਂਤੀ ਬਟਾ ਸਤਾਰਾਂ। ਪਹਿਲਾਂ ਆਪਾਂ ਤਕਸੀਮ ਨੂੰ ਹੱਲ ਕਰਾਂਗੇ, ਗੁਣਾ ਬੇਟਾ ਤਕਸੀਮ ਨੂੰ ਜਦੋਂ ਗੁਣਾ 'ਚ ਬਦਲਾਂਗੇ ਤਾਂ ਇਹ ਦਸ ਬਟਾ ਸੱਤ ਬਟਾ ਦਸ ਨੇ ਦਸ ਬਟਾ ਸੱਤ ਬਣ ਜਾਣਾ ਬੇਟਾ, ਠੀਕ ਹੈ। ਗੁਣਾ ਤੇਤੀ ਏਕਮ ਤੇਤੀ, ਚੌਂਤੀ ਬਟਾ ਤੇਤੀ, ਠੀਕ ਹੈ ਬੇਟਾ। ਹੁਣ ਆਪਾਂ ਇਹਨੂੰ ਹੱਲ ਕਰ ਲੈਂਦੇ ਹਾਂ। ਦੇਖੋ ਕਿਸੇ ਪਹਾੜੇ ਤੇ ਸਤਾਰਾਂ ਏਕਮ ਸਤਾਰਾਂ, ਸਤਾਰਾਂ ਦੂਣਾ ਚੌਂਤੀ, ਸੱਤ ਏਕਮ ਸੱਤ, ਸੱਤੂ ਪੰਜਾ ਪੈਂਤੀ, ਤੇ ਹੋਰ ਬੇਟਾ ਕੱਟੇ ਜਾਂਦੇ ਤੇਤੀ? ਨਹੀਂ ਕੱਟੇ ਜਾਂਦੇ। ਪੰਜੂ ਦਾ ਆ ਪੰਜਾਹ ਦੂਣਾ ਸੌ, ਸੌ ਬਟਾ ਤੇਤੀ ਉੱਤਰ ਆ ਗਿਆ ਬੇਟਾ। ਜੇ ਬਟਿਆਂ ਦੇ ਵਿੱਚ ਹੈਗਾ ਤਾਂ ਫਿਰ ਆਪਾਂ ਇਹਨੂੰ ਬਟਿਆਂ 'ਚ ਕਨਵਰਟ ਕਰ ਦਾਂਗੇ। ਦੇਖਦੇ ਹਾਂ ਕਿਵੇਂ ਉੱਤਰ ਦਿੰਦਾ ਪਿਆ। ਆਪਾਂ ਆਲਟਰਨੇਟਿਵ ਦੇਖਣੇ ਹੁੰਦੇ ਆ ਬੇਟਾ ਵੀ ਕਿਸ ਤਰ੍ਹਾਂ ਉੱਤਰ ਲਾਉਂਦਾ ਪਿਆ ਉਹ, ਠੀਕ ਹੈ ਬੇਟਾ। ਤਾਂ ਉਹਦੇ ਅਨੁਸਾਰ ਹੀ ਆਪਣਾ ਉੱਤਰ ਚੇਂਜ ਕਰਨਾ ਹੁੰਦਾ ਆ। ਤਾਂ ਆ ਤੇ ਤਿੰਨ ਸਹੀ ਇੱਕ ਬਟਾ ਤੇਤੀ, ਤੇਤੀ ਤੇ ਨੜਿਨਵੇਂ ਤੇ ਇੱਕ ਸੌ, ਸੌ ਬਟਾ ਤੇਤੀ ਆਹੀ ਆ ਗਿਆ ਨਾ ਬੇਟਾ। ਸੌ ਨੂੰ ਵਿੱਚ ਰੱਖਾਂਗੇ ਆਪਾਂ ਤਾਂ ਤੇਤੀ ਤੇ ਭਾਗ ਕਰਾਂਗੇ, ਤੇਤੀ ਤੇ ਨੜਿਨਵੇਂ ਇੱਕ, ਤਾਂ ਇਹ ਕਿੰਨਾ ਆ ਗਿਆ? ਤੇਤੀ ਸਹੀ ਇੱਕ ਬਟਾ ਤਿੰਨ, ਠੀਕ ਹੈ, ਤੇਤੀ ਸਹੀ ਇੱਕ ਬਟਾ ਤਿੰਨ। ਇਹ ਬੇਟਾ ਅਸੀਂ ਦੇਖਣਾ ਹੁੰਦਾ ਵੀ ਕਾਹਦੇ ਚ ਉੱਤਰ ਦਿੰਦਾ ਪਿਆ। A one ਸਾਡਾ ਰਾਈਟ ਆਨਸਰ ਬਣਦਾ ਪਿਆ, A one ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਲਾ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ ਪੰਜ। ਸਵਾਲ ਨੰਬਰ ਪੰਜ ਕੀ ਕਹਿੰਦਾ? ਨਿਕਟਤਮ ਪੂਰਨ ਸੰਖਿਆ ਵਿੱਚ ਮਾਨ ਦੱਸੋ। ਤਾਂ ਬੇਟਾ ਇਹਦੇ ਵਿੱਚ ਵੀ ਪਹਿਲਾਂ ਤਾਂ ਬੇਟਾ ਅਸੀਂ ਅਸੀਂ ਦੇਖਣਾ ਵੀ ਇਹ ਕਿ ਪੁਆਇੰਟਾਂ 'ਚ ਤਾਂ ਨਹੀਂ ਆਉਂਦਾ ਪਿਆ। ਚਲੋ ਬੇਟਾ, ਇਹ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਇਹ ਪਹਿਲੇ ਚਾਰ ਸਵਾਲ ਕੰਪਲੀਟ ਹੋ ਗਏ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।